ਆਪਣੀ ਆਪਣੀ ਜੀਵਨ ਸਾਥਣ ਲਈ ਆਹ ardass ਜ਼ਰੂਰ ਕਰਨੀ ਚਾਹੀਦੀ, ਬਹੁਤ ਚੰਗੀ ਹੁੰਦੀ। ਜਿਹੜੇ ਲੋਕ ਇਹ ardass ਕਰਦੇ ਨੇ, ਉਹਨਾਂ ਘਰਾਂ 'ਚ ਖੁਸ਼ੀਆਂ ਬਹੁਤ ਰਹਿੰਦੀਆਂ ਨੇ, ਉਹਨਾਂ ਘਰਾਂ 'ਚ ਸਕੂਨ ਬਹੁਤ ਰਹਿੰਦਾ, ਉਹਨਾਂ ਘਰਾਂ 'ਚ ਪੈਸਾ ਵੀ ਬਹੁਤ ਰਹਿੰਦਾ, ਉਹਨਾਂ ਘਰਾਂ 'ਚ ਉਮਰ ਵੀ ਲੰਬੀ ਹੁੰਦੀ ਆ, ਜਿਹੜੇ ਭੈਣ ਭਰਾ ਆਹ ardass ਆਪਣੀ ਜੀਵਨ ਸਾਥਣ ਲਈ ਕਰਦੇ ਨੇ। ਤੁਸੀਂ ਵੇਖਿਆ ਹੋਣਾ ਕਿ ਮਨੁੱਖੀ ਰਿਸ਼ਤਿਆਂ ਦੇ ਵਿੱਚ ਕੁਝ ਸਮੇਂ ਤੋਂ ਬਾਅਦ ਹਰੇਕ ਬਹੁਤ ਗਿਣਤੀ ਜਿਹੜਾ ਵਾ ਲੋਕਾਂ ਦਾ ਪਤੀ ਪਤਨੀ ਦਾ ਰਿਸ਼ਤਾ ਬਣ ਜਾਂਦਾ ਆ। ਤੇ ਪਤੀ ਪਤਨੀ ਦਾ ਰਿਸ਼ਤਾ ਇੱਕ ਉਹ ਹੈ ਜਿਹਦੇ ਨਾਲ ਸਾਡੀ ਗ੍ਰਹਿਸਤ ਚੱਲਦੀ, ਸਾਡਾ ਸਮਾਜ ਚੱਲਦਾ, ਸਾਡਾ ਤਾਣਾ ਬਾਣਾ ਚੱਲਦਾ, ਜਿੱਥੇ ਇੱਕ ਘਰ ਦੀ ਉਤਪਤੀ ਹੁੰਦੀ ਹੈ ਤੇ ਘਰ ਦੀ ਉਤਪਤੀ ਤੋਂ ਸਾਨੂੰ ਰੱਬ ਸੋਹਣਾ ਬਹੁਤ ਸਾਰੀਆਂ ਖੁਸ਼ੀਆਂ ਦਿੰਦਾ ਹੈ, ਸਾਨੂੰ ਵੱਡੇ ਵੱਡੇ ਨਾਂ ਦਿੰਦਾ, ਰਿਸ਼ਤੇ ਦਿੰਦਾ, ਜਿਵੇਂ ਮਾਂ ਦੇ, ਬਾਪ ਦੇ ਅਤੇ ਹੋਰ ਬਹੁਤ ਵੱਡੇ ਰੁਤਬੇ ਸਾਨੂੰ ਹਾਸਲ ਹੁੰਦੇ ਨੇ। ਤੇ ਇਹ ਚੀਜ਼ਾਂ ਕਿੱਥੋਂ ਆਉਂਦੀਆਂ ਨੇ? ਇਹ ਕੁਦਰਤੀ ਤੌਰ ਤੇ ਕਿ ਜਦੋਂ ਮਨੁੱਖ ਦੀ ਸ਼ਾਦੀ ਹੁੰਦੀ ਹੈ, ਉਹਦੀ ਜੀਵਨ ਸਾਥਣ ਜੁੜਦੀ ਆ, ਤਾਂ ਉਦੋਂ ਬਾਅਦ ਹੀ ਇਹ ਚੀਜ਼ਾਂ ਹੁੰਦੀਆਂ ਨੇ। ਤੇ ਜੇ ਬੰਦਾ ਨਾ ਵਿਆਹਿਆ ਹੋਵੇ ਤਾਂ ਉਹਨੂੰ ਲੋਕੀ ਛੜਾ ਕਹਿੰਦੇ ਨੇ ਜਾਂ ਉਹਨੂੰ ਕਈ ਤਰ੍ਹਾਂ ਦੇ ਸ਼ਬਦ ਵਰਤਦੇ ਨੇ। ਤੇ ਜਦੋਂ ਕੋਈ ਬੰਦਾ ਵਿਆਹਿਆ ਵਰਿਆ ਹੁੰਦਾ ਤਾਂ ਉਹਦੀ ਇੱਜ਼ਤ ਤੇ ਮਾਣ ਇੱਕ ਵੱਖਰਾ ਹੀ ਰੁਤਬਾ ਰੱਖਦਾ। ਪਰ ਕੀ ਹੁੰਦਾ ਕਿ ਸਾਡੇ ਬਹੁਤ ਸਾਰੇ ਲੋਕ ਆਪਣੀ ਜੀਵਨ ਸਾਥਣ ਲਈ ਕਦੀ ਵੀ ardass ਨਹੀਂ ਕਰਦੇ ਕਿ ਮੇਰੀ ਜੀਵਨ ਸਾਥਣ ਦੀ ਉਮਰ ਲੰਬੀ ਹੋਵੇ, ਉਹ ਤੰਦਰੁਸਤ ਰਵੇ, ਉਹ ਚੜ੍ਹਦੀ ਕਲਾ 'ਚ ਰਵੇ, ਰੱਬ ਉਹਨੂੰ ਬਹੁਤ ਖੁਸ਼ੀਆਂ ਦੇਵੇ। ਕਿਉਂਕਿ ਜਦੋਂ ਅਸੀਂ ਉਹਦੀ ardass ਕਰਾਂਗੇ ਤਾਂ ਉਹ ਸਾਰੀ ਸਾਡੀ ਹੀ ardass ਮੰਨੀ ਜਾਂਦੀ ਆ। ਕਿਉਂਕਿ ਜੇ ਉਹ ਠੀਕ ਠਾਕ ਰਵੇਗੀ, ਸਿਹਤਮੰਦ ਰਵੇਗੀ, ਤੇ ਸਾਡਾ ਹੀ ਘਰ ਸਿਹਤਮੰਦ ਰਵੇਗਾ। ਜੇ ਉਹ ਚੜ੍ਹਦੀ ਕਲਾ 'ਚ ਰਵੇਗੀ ਤੇ ਸਾਡੇ ਘਰ 'ਚ ਹੀ ਖੁਸ਼ੀਆਂ ਖੇੜੇ ਰਹਿਣਗੀਆਂ। ਜੇ ਅਸੀਂ ਔਰਤ ਨੂੰ ਉਹਨੂੰ ਬਦਅਸੀਸਾਂ ਦਿੰਦੇ ਹਾਂ, ਉਹਨੂੰ ਬੁਰਾ ਬੋਲਦੇ ਹਾਂ, ਮਾੜਾ ਕਹਿੰਦੇ ਹਾਂ, ਉਹਦੀ ਇੱਜ਼ਤ ਨਹੀਂ ਕਰਦੇ, ਫਿਰ ਸਾਡੀ ਇੱਜ਼ਤ ਵੀ ਕਿੱਥੋਂ ਰਹਿ ਜਾਵੇਗੀ? ਅਕਸਰ ਤੁਸੀਂ ਵੇਖਿਆ ਹੋਣਾ ਕਿ ਜਦੋਂ ਵੀ ਔਰਤ ਦੀ ਸ਼ਾਦੀ ਹੁੰਦੀ ਆ ਤੇ ਸ਼ਾਦੀ ਤੋਂ ਪਹਿਲਾਂ ਉਹ ਆਪਣੇ ਮਾਂ-ਬਾਪ ਦੇ ਘਰ ਕਿੰਨਾ ਐਸ਼ ਕਰਦੀ ਆ, ਆਪੋ ਆਪਣੇ ਸਾਧਨਾਂ ਦੇ ਮੁਤਾਬਕ ਜੋ ਘਰਾਂ ਦੇ ਹਾਲਾਤ ਹੁੰਦੇ ਨੇ। ਭਾਵੇਂ ਘਰ ਦੇ ਹਾਲਾਤ ਮਾੜੇ ਵੀ ਹੋਣ, ਮਾਂ-ਬਾਪ ਹਮੇਸ਼ਾ ਧੀ ਨੂੰ ਆਪਣੇ ਸਿਰ ਦਾ ਤਾਜ ਬਣਾ ਕੇ ਰੱਖਦੇ ਨੇ। ਹੁਣ ਜਦੋਂ ਅਸੀਂ ਆਪ ਖੁਦ ਧੀਆਂ ਵਾਲੇ ਹੋਏ ਆ ਤੇ ਸਾਨੂੰ ਕਿੰਨਾ ਅਹਿਸਾਸ ਹੁੰਦਾ ਨਾ ਕਿ ਸਾਡੀ ਧੀ ਨੂੰ ਕੋਈ ਮਾੜਾ ਨਾ ਬੋਲੇ, ਕੁਝ ਮਾੜੀ ਗੱਲ ਨਾ ਕਵੇ। ਇਸੇ ਤਰ੍ਹਾਂ ਜਿਹੜੀ ਸਾਡੇ ਲੜ ਲੱਗੀ ਹੁੰਦੀ, ਉਹ ਵੀ ਕਿਸੇ ਦੀ ਧੀ ਹੁੰਦੀ ਆ। ਉਹਦਾ ਮਾਂ-ਬਾਪ ਵੀ ਚਾਹੁੰਦਾ ਆ ਕਿ ਉਹਨੂੰ ਕੋਈ ਮਾੜਾ ਨਾ ਕਵੇ, ਭੈੜਾ ਨਾ ਕਵੇ। ਉਹ ਕਿੰਨੀ ਮਿਹਨਤ ਦੇ ਨਾਲ ਇੱਕ ਸਭ ਤੋਂ ਵਧੀਆ ਵਰ ਲੱਭ ਕੇ ਤੋਰਦੇ ਨੇ ਕਿ ਸਾਡੀ ਧੀ ਇੱਥੇ ਖੁਸ਼ ਰਵੇਗੀ। ਤੇ ਜੇ ਕੋਈ ਇਨਸਾਨ ਉੱਠ ਕੇ ਆਪਣੀ ਜੀਵਨ ਸਾਥਣ ਨੂੰ ਗਲਤ ਹੀ ਬੋਲੇ, ਉਹਦੇ ਮਾਪਿਆਂ ਨੂੰ ਗਲਤ ਬੋਲੇ, ਉਹਨੂੰ ਬੋਲੇ, ਉਹਦੇ ਮੂੰਹ ਖੜਕਾਵੇ ਜਾਂ ਕੁਛ ਵੀ ਲਾ ਲਓ, ਜਾਂ ਉਹਨੂੰ ਹਰ ਵੇਲੇ ਆਲੋਚਨਾ ਕਰਦਾ ਰਹੇ, ਤਾਂ ਫਿਰ ਇਹ ਦੁੱਖ ਉਹ ਔਰਤ ਹੀ ਜਾਣਦੀ ਹੈ ਕਿ ਉੱਤੇ ਕੀ ਬੀਤਦੀ ਆ। ਤੇ ਜਿਸ ਔਰਤ ਨੇ ਸਾਡੇ ਘਰ 'ਚ ਆ ਕੇ ਸਾਡੇ ਟੁੱਟੇ ਫੁੱਟੇ ਘਰ ਨੂੰ ਵਧੀਆ ਘਰ ਬਣਾ ਦਿੱਤਾ, ਸਾਨੂੰ ਸਾਈਕਲਾਂ ਮੋਟਰਸਾਈਕਲਾਂ ਤੋਂ ਗੱਡੀਆਂ ਤੇ ਲਿਆ ਦਿੱਤਾ, ਜਾਂ ਸਾਡੀ ਜ਼ਿੰਦਗੀ 'ਚ ਇੱਜ਼ਤ ਮਾਣ ਵਧਾ ਦਿੱਤਾ, ਉਹਦਾ ਸ਼ੁਕਰਾਨਾ ਕਰਨਾ ਤਾਂ ਬਣਦਾ ਹੀ ਆ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਕੋਈ ਕਿਸੇ ਨੂੰ ਪੰਪ ਮਾਰਦੇ ਹਾਂ, ਕਿਸੇ ਨੂੰ ਹਵਾ ਦਿੰਦੇ ਹਾਂ, ਜਾਂ ਅਸੀਂ ਇਹ ਕੋਈ ਪਖੰਡਵਾਦ ਨਹੀਂ। ਸਾਈਂ ਜਿਵੇਂ ਰੱਬ ਦੇ ਕੋਲੋਂ ਕੁਛ ਮੰਗਦੇ ਹਾਂ, ਸਾਨੂੰ ਮਿਲਦਾ, ਤਾਂ ਅਸੀਂ ਉਹਦਾ ਵੀ ਸ਼ੁਕਰਾਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ।
ਇਹ ਦੁੱਖ ਉਹ ਜਾਣਦੇ ਨੇ ਜਿਨ੍ਹਾਂ ਦੀ ਕੋਈ ਜੀਵਨ ਸਾਥਣ ਇਸ ਧਰਤੀ ਤੋਂ ਚਲ ਗਈ ਹੈ ਨਾ, ਉਹ ਜਾਣਦੇ ਨੇ ਕਿ ਉਹਦੇ ਬਾਅਦ ਉਹਨਾਂ ਦੀ ਜ਼ਿੰਦਗੀ ਕਿੰਨੀ ਨਰਕਾਂ ਵਰਗੀ ਹੋ ਗਈ। ਜਦੋਂ ਦੋਨੋਂ ਜਾਣੇ ਹੁੰਦੇ ਨੇ ਤਾਂ ਇੱਕ ਦੂਜੇ ਨਾਲ ਦੁੱਖ ਸੁੱਖ ਵੰਡ ਲੈਣਾ, ਇੱਕ ਦੂਜੇ ਦੀ ਗੱਲ ਮੰਨ ਲੈਣੀ, ਇੱਕ ਦੂਜੇ ਨੂੰ ਕਹਿ ਲੈਣਾ, ਸੁਣ ਲੈਣਾ, ਉਹ ਜ਼ਿੰਦਗੀ 'ਚ ਖੱਟਾ ਮਿੱਠਾ ਜਿਹਾ ਸੰਘਰਸ਼ ਚੱਲਦਾ ਰਹਿੰਦਾ ਤੇ ਬੜੀ ਮਜ਼ੇ ਵਾਲੀ ਲਾਈਫ ਹੁੰਦੀ ਹੈ। ਲੇਕਿਨ ਇਹ ਦੁੱਖ ਉਹ ਵੀ ਜਾਣਦੇ ਨੇ ਜਿਨ੍ਹਾਂ ਦੀ ਜੀਵਨ ਸਾਥਣ ਇਸ ਧਰਤੀ ਤੋਂ ਚਲ ਗਈ, ਚਾਹੇ ਛੋਟੀ ਉਮਰ ਚਲ ਗਈ, ਚਾਹੇ ਬਾਅਦ ਵਿੱਚ ਚਲ ਗਈ, ਜਾਂ ਉਹ ਇਕੱਲੇ ਰਹਿ ਗਏ। ਇਹ ਦੁਖਾਂਤ ਉਹਨਾਂ ਨੂੰ ਪਤਾ ਕਿ ਕਿੰਨਾ ਔਖਾ ਹੁੰਦਾ, ਕਿਵੇਂ ਟਾਈਮ ਪਾਸ ਕਰਨਾ ਹੁੰਦਾ। ਕੋਈ ਮਨੁੱਖ ਆਪਣੀ ਸਾਰੀ ਪੜ੍ਹਾਈ ਕਰਕੇ, ਆਪਣੀ ਜ਼ਿੰਦਗੀ ਦੇ ਕੀਮਤੀ ਸਾਲ ਆਪਣੀਆਂ ਪੁਰਾਣੇ ਘਰ ਨੂੰ ਛੱਡ ਕੇ ਸਾਡੀ ਨਵੀਂ ਜ਼ਿੰਦਗੀ 'ਚ ਆਉਂਦਾ ਆ, ਤਾਂ ਉਸੇ ਨੂੰ ਹੀ ਆਪਣੀ ਜ਼ਿੰਦਗੀ ਬਣਾ ਲੈਂਦਾ। ਇਹ ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਆ। ਮੈਂ ਸਮਝਦਾ ਕਿ ਸਾਨੂੰ ਆਪਣੀ ਜੀਵਨ ਸਾਥਣ ਲਈ ਤੇ ਉਹਦੇ ਘੱਟੋ ਘੱਟ ਦੇ ਜਨਮ ਦਿਨ ਤੇ ਤਾਂ ardass ਕਰਨੀ ਚਾਹੀਦੀ ਕਿ ਰੱਬ ਸੋਹਣਿਆ ਉਹਦੀ ਉਮਰ ਲੰਬੀ ਹੋਵੇ, ਤੰਦਰੁਸਤ ਹੋਵੇ, ਉਹ ਸਦਾ ਖੁਸ਼ ਰਵੇ, ਚੜ੍ਹਦੀ ਕਲਾ 'ਚ ਰਵੇ, ਉਹਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਮੈਂ ਜੋ ਖੁਸ਼ੀਆਂ ਦੇ ਸਕਦਾ ਮੈਂ ਦੇਵਾਂ। ਇਹ ardass ਰੱਬ ਸਾਡੀ ਜ਼ਰੂਰ ਸੁਣ ਵੀ ਲੈਂਦਾ ਜੇ ਅਸੀਂ ਕਰਦੇ ਹਾਂ। ਤੇ ਫਿਰ ਅੱਜ ਕਿੰਨੇ ਘਰ ਨੇ ਇਸੇ ਕਰਕੇ ਤਾਂ ਉਹ ਘਰ ਸੋਹਣੇ ਲੱਗਦੇ ਪਏ ਨੇ ਜਿੱਥੇ ਤੁਹਾਡੇ ਵਰਗੇ ਸੱਜਣ ardass ਕਰਦੇ ਨੇ। ਸਾਰੇ ਲੋਕ ਇਹ ਨਹੀਂ ਹੁੰਦਾ ਕਿ ਔਰਤ ਨੂੰ ਹੀ ਮਾੜਾ ਬੋਲੀ ਜਾਣਾ, ਔਰਤ ਨੂੰ ਹੀ ਮਾੜਾ ਕਹੀ, ਨਹੀਂ, ਬਹੁਤ ਸਾਰੇ ਚੰਗੇ ਲੋਕ ਨੇ ਜਿੱਥੇ ਇੱਕ ਦੂਜੇ ਦੀ ਉਹ ਬਹੁਤ ਇੱਜ਼ਤ ਕਰਦੇ ਨੇ, ਦੋਸਤਾਂ ਵਾਂਗ ਰਹਿੰਦੇ ਨੇ, ਮਿੱਤਰਾਂ ਵਾਂਗ ਰਹਿੰਦੇ ਨੇ, ਇੱਜ਼ਤ ਮਾਣ ਕਰਦੇ ਨੇ, ਮਾੜਾ ਬੋਲਦੇ ਨਹੀਂ, ਬੁਰਾ ਕਹਿੰਦੇ ਨਹੀਂ ਤੇ ਕਦੀ ਕਿੜੂ ਕਿੜੂ ਨਹੀਂ ਕਰਦੇ। ਪਰ ਜੇ ਕੁਝ ਕੁ ਘਰਾਂ ਦੇ ਵਿੱਚ ਕੀ ਵੇਖਿਆ ਗਿਆ, ਕੁਝ ਕੁ ਘਰਾਂ ਦੇ ਵਿੱਚ ਕਈ ਵਾਰਾਂ ਕੁਝ ਕੁ ਔਰਤਾਂ ਵੀ ਕੁਛ ਨਹੀਂ ਸਮਝਦੀਆਂ ਜਾਂ ਇੱਕਾ ਦੁੱਕਾ ਕੇਸਾਂ ਦੇ ਵਿੱਚ ਹੁੰਦਾ ਆ, ਫਿਰ ਉਸ ਘਰ ਜਿਹੜਾ ਨਰਕ ਬਣ ਜਾਂਦਾ ਆ, ਉਸ ਘਰ ਦੇ ਵਿੱਚ ਬਹੁਤ ਔਖਾ ਹੋ ਜਾਂਦਾ। ਹਰੇਕ ਔਰਤ ਮਰਦ ਨੂੰ ਚਾਹੀਦਾ ਹੈ ਕਿ ਉਹਨਾਂ ਦਾ ਆਪਸੀ ਰਿਸ਼ਤਾ ਜਿਹੜਾ ਬਹੁਤ ਮਜ਼ਬੂਤ ਹੋਣਾ ਚਾਹੀਦਾ। ਜੇ ਨਹੀਂ ਵੀ ਪਹਿਲਾਂ ਬਣੀ ਤਾਂ ਮਗਰੋਂ ਹੀ ਬਣ ਜਾਣੀ ਚਾਹੀਦੀ। ਇੱਕ ਦੂਜੇ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਜ਼ਿੰਦਗੀ ਦੇ ਅਸੀਂ ਵਾਰ-ਵਾਰ ਨਹੀਂ ਆਉਣਾ, ਜੇ ਸਾਈਂ ਇਕੱਠੇ ਰਹਿ ਰਹੇ ਹਾਂ ਤਾਂ ਅਸੀਂ ਇੱਕ ਦੂਜੇ ਦੀ ਇੱਜ਼ਤ ਵੀ, ਮਾਣ ਵੀ, ਸਨਮਾਨ ਵੀ, ਦੁਆ ਕਰੀਏ ਇੱਕ ਦੂਜੇ ਦੇ ਲਈ। ਮੈਂ ਆਸ ਕਰਦਾ ਮੇਰੇ ਸੱਜਣ ਮੇਰੀ ਭਾਵਨਾ ਨੂੰ ਸਮਝਦਿਆਂ ਹੋਇਆਂ, ਬਹੁਤ ਸਾਰੇ ਤੁਹਾਡੇ ਵਰਗੇ ਸੱਜਣ ਕਰਦੇ ਵੀ ਨੇ ਤੇ ਜਿਹੜੇ ਨਹੀਂ ਕਰਦੇ ਉਹ ਜ਼ਰੂਰ ਧਿਆਨ ਦੇਣ। ਇਹ ਕੋਈ ਨੈਗੇਟਿਵ ਗੱਲ ਨਹੀਂ, ਇੱਕ ਪੋਜ਼ੀਟਿਵ ਗੱਲ ਹੋਵੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।